ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮੰਗਲ। ਸਵਈਆ। ਹਰ ਗੋਬਿੰਦ ਨੰਦਨ ਨੰਦਨ ਕੋ।
ਸੁਣੋ ਕਵਿਤਾ, ਇਹਨੂੰ ਕਹਿੰਦੇ ਆ ਕਵਿਤਾ। ਏਦਾਂ ਹੀ ਨਹੀਂ ਮਹਾਂਕਵੀ ਕਹਿੰਦੇ, ਪੰਥ ਨੇ ਮਹਾਂਕਵੀ ਦਾ ਖਿਤਾਬ ਦਿੱਤਾ ਭਾਈ ਸੰਤੋਖ ਸਿੰਘ ਜੀ ਨੂੰ, ਮਹਾਕਵੀ। ਹਰ ਗੋਬਿੰਦ ਨੰਦਨ ਨੰਦਨ ਕੋ ਅਭ ਬੰਦਨ ਕਾ ਪਦ ਜੇ ਅਰਬਿੰਦੂ। ਹਰ ਗੋਬਿੰਦ, ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਨੰਦਨ ਉਹਨਾਂ ਦੇ ਪੁੱਤਰ, ਗੁਰੂ ਹਰਗੋਬਿੰਦ ਸਾਹਿਬ ਦੇ ਨੰਦਨ ਪੁੱਤਰ ਕੌਣ ਨੇ? ਧੰਨ ਗੁਰੂ ਤੇਗ ਬਹਾਦਰ ਸਾਹਿਬ। ਨੰਦਨ ਨੰਦਨ ਫਿਰ ਦੂਜੀ ਵਾਰ ਵਰਤਿਆ ਨੰਦਨ, ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਨੰਦ, ਉਹਨਾਂ ਦੇ ਪੁੱਤਰ ਕੌਣ? ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਤਿਨਾਂ ਦੇ ਚਰਨ ਕਮਲ ਅਰਬਿੰਦੂ, ਜੋ ਚਰਨ ਕਮਲ ਹਨ, ਉਹਨਾਂ ਤੇ ਮੈਂ ਬੰਦਨਾ ਕਰਦਾ। ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਦੇ ਪੁੱਤਰ ਦੇ ਚਰਨਾਂ ਤੇ, ਯਾਨੀ ਕਿ ਛੇਵੇਂ ਪਾਤਸ਼ਾਹ ਦੇ ਪੋਤਰੇ ਦੇ ਚਰਨਾਂ ਤੇ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਤੇ ਮੈਂ ਬੰਦਨਾ ਕਰਦਾ ਹਾਂ। ਬਾਜਾਂ ਵਾਲੇ ਤਾਜਾਂ ਵਾਲੇ ਚੋਜੀ ਪ੍ਰੀਤਮ ਸਾਹਿਬੇ ਕਮਾਲ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਮੈਂ ਬੰਦਨਾ ਕਰਦਾ ਹਾਂ।
ਦੁਖ ਦੁੰਦ ਨਿਕੰਦਨ ਆਨੰਦ ਕੰਦ।
ਦੁੱਖਾਂ ਦਾ ਨਾਸ਼ ਕਰਨ ਵਾਲੇ ਨੇ ਦਸਵੇਂ ਪਾਤਸ਼ਾਹ ਦੇ ਸਰੂਪ ਦੇ ਦਰਸ਼ਨ। ਦੁੱਖ ਦੁੰਧ ਨਿਕੰਦਨ ਆਨੰਦ ਕੰਦ, ਗੁਰੂ ਕਲਗੀਧਰ ਦੇ ਚਰਨ ਦੁੱਖਾਂ ਦਾ ਨਾਸ਼ ਕਰਨ ਵਾਲੇ ਨੇ ਔਰ ਆਨੰਦ ਦਾ ਮੂਲ ਹਨ, ਆਨੰਦ ਦੇ ਦਾਨ ਦੇਣ ਵਾਲੇ ਹਨ।
ਮੁਕੰਦ ਬੇਲੰਦ ਕਰੇ ਜਿਨ ਹਿੰਦੂ।
ਜਿਨ੍ਹਾਂ ਨੇ ਹਿੰਦੁਸਤਾਨ ਦੇ ਹਜ਼ਾਰਾਂ ਹਿੰਦੂਆਂ ਨੂੰ ਮੁਕਤ ਕੀਤਾ ਉਹਨਾਂ ਦੇ ਡਰ ਤੋਂ, ਜਿਹੜੇ ਦਹਿਸ਼ਤ ਵਿੱਚ ਜੀਵਦੇ ਸੀ, ਜਿਨ੍ਹਾਂ ਦੇ ਧਰਮ ਸਥਾਨ ਢਾਏ ਜਾ ਰਹੇ ਸੀ, ਜਿਨ੍ਹਾਂ ਦੇ ਜਨੇਊ ਲਾਏ ਜਾ ਰਹੇ ਸੀ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਛੰਦ ਮੁਕਤੀ ਦਾ ਦਾਨ ਦਿੱਤਾ, ਉਹਨਾਂ ਨੂੰ ਸੁਤੰਤਰਤਾ ਦਾ ਅਨੁਭਵ ਕਰਵਾਇਆ।
ਤੁਰ ਕਿੰਦ ਓਡਿੰਦ ਦਿਨਿੰਦ ਤੇਨੇ।
ਕਹਿੰਦੇ ਮਲੇਛਾਂ ਰੂਪੀਆ ਜਿਹੜੇ ਤੁਰਕ ਮਲੇਛ ਜਿਹੜੇ ਰਾਜ ਕਰਦੇ ਸੀ ਉਸ ਵੇਲੇ, ਇਹਨਾਂ ਮਲੇਛਾਂ ਨੂੰ ਤਾਰਿਆਂ ਦੇ ਸਮਾਨ ਜਾਣੀਏ, ਤੇ ਇਹਨਾਂ ਤਾਰਿਆਂ ਵਾਸਤੇ ਸਾਹਿਬ ਕਮਾਲ ਗੁਰੂ ਕਲਗੀਧਰ ਜੀ ਦਨਿੰਦ ਸੂਰਜ ਦੇ ਸਮਾਨ ਨੇ।
ਸਤਿ ਸ੍ਰੀ ਅਕਾਲ।
ਜਿਵੇਂ ਸੂਰਜ ਚੜ੍ਹਦਿਆਂ ਤਾਰੇ ਨਹੀਂ ਦਿਸਦੇ, ਏਦਾਂ ਕਲਗੀਧਰ ਦੇ ਪ੍ਰਕਾਸ਼ਨ ਨਾਲ ਇਹਨਾਂ ਮਲੇਛਾਂ ਦਾ ਰਾਜ ਸਮਾਪਤ ਹੋਇਆ ਹੈ।
ਗੁਰ ਗੋਬਿੰਦ ਸਿੰਘ ਸਭੈ ਜਗ ਬਿੰਦੂ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੋ ਸਾਰੇ ਜਗਤ ਦੇ ਪੂਜਨੀਕ ਨੇ, ਉਹਨਾਂ ਦੇ ਚਰਨਾਂ ਦੇ ਉੱਤੇ ਮੇਰੀ ਪ੍ਰਣਾਮ ਹੈ, ਨਮਸਕਾਰ ਹੈ।
ਸਰ ਪਿੰਦ ਗਿਰਿੰਦ ਖਗਿੰਦ ਤੁਲੰ।
ਆਹ ਗਰਿੰਦ ਪਹਾੜੀਏ, ਉਹ ਸੱਪ ਦੇ ਸਮਾਨ ਨੇ। ਸੱਪਾਂ ਦਾ ਵੈਰੀ ਕੌਣ ਹੈ?
ਸੱਪਾਂ ਦਾ ਵੈਰੀ ਹੈ ਗਰੁੜ। ਗਰੁੜ ਨੂੰ ਵੇਖਦਿਆਂ ਸੱਪ ਭੱਜ ਜਾਂਦੇ ਆ, ਨੱਸ ਜਾਂਦੇ ਆ, ਮਰ ਜਾਂਦੇ ਆ, ਮੁੱਕ ਜਾਂਦੇ ਆ। ਕਹਿੰਦੇ ਆ ਜਿਹੜੇ ਪਹਾੜੀਏ ਸਰਪਾਂ ਦੇ ਸਮਾਨ, ਉਹਨਾਂ ਲਈ ਕਲਗੀਧਰ ਪਾਤਸ਼ਾਹ ਗਰੁੜ ਦੇ ਸਮਾਨ ਹਨ। ਸਰਪਿੰਦ ਗਰਿੰਦ ਖਗਿੰਦ ਤੁਲੰ, ਖਗਿੰਦ ਖਗਾਂ ਦਾ ਰਾਜਾ, ਖਗ ਇੰਦ ਖਗਾਂ, ਖਗ ਨਾਮ ਪੰਛੀਆਂ ਦਾ, ਪੰਛੀਆਂ ਦਾ ਇੰਦ ਰਾਜਾ ਕੌਣ ਹੈ? ਗਰੁੜ। ਕਲਗੀਧਰ ਪਾਤਸ਼ਾਹ ਇਹਨਾਂ ਸਾਰੇ ਪਹਾੜੀ ਰਾਜੇ ਜਿਹੜੇ ਨੇ ਜੋ ਸਰਪਾਂ ਦੇ ਸਮਾਨ ਨੇ, ਉਹਨਾਂ ਲਈ ਖਗਿੰਦ ਤੁਲ ਹਨ।
ਬਲਵੰਡ ਅਖੰਡ ਸੁਰਿੰਦ ਹੈ ਇੰਦੂ।
ਬਲਵੰਡ ਬਲੀ ਨੇ ਅਖੰਡ, ਜਿਨ੍ਹਾਂ ਨੂੰ ਟੋਟੇ ਟੋਟੇ ਨਹੀਂ ਕੀਤਾ ਜਾ ਸਕਦਾ। ਸੁਰਿੰਦ ਹੈ ਇੰਦੂ, ਸੁਰਾਂ ਦਾ ਜਿਹੜਾ ਰਾਜਾ ਇੰਦਰ ਹੈ, ਉਹਦੇ ਵੀ ਇੰਦਰ, ਯਾਨੀ ਕਿ ਇੰਦਰਾਣ ਇੰਦਰ ਨੇ ਸਾਹਿਬੇ ਕਮਾਲ ਗੁਰੂ ਕਲਗੀਧਰ ਪਾਤਸ਼ਾਹ।
ਕਬਿਤ ਕਾਂਤ ਕਾਲ ਤਾਲ ਮੈਂ ਪ੍ਰਫੁੱਲਤ ਵਿਸਾਲ ਦਲ।
ਗੁਰੂ ਸਾਹਿਬ ਦੇ ਚਰਨਾਂ ਨੂੰ ਕਮਲਾਂ ਨਾਲ ਉਪਮਾ ਦਿੰਦੇ ਹਨ। ਕਹਿੰਦੇ ਜਿਵੇਂ ਤਲਾਬ ਦੇ ਵਿੱਚ ਵੱਡਿਆਂ ਪੱਤਿਆਂ ਵਾਲਾ ਸਹਿਤ ਕਮਲ ਪ੍ਰਫੁੱਲਤ ਹੁੰਦਾ ਹੋ ਰਿਹਾ ਹੈ।
ਮ੍ਰਿਦੁਲ ਮ੍ਰਿਦੁਲ ਤੁਲ ਲਾਲ ਲਾਲ ਮਾਨੀਏ।
ਕਹਿੰਦੇ ਜਿਵੇਂ ਉਹਦੇ ਵਿੱਚ ਸੁੰਦਰਤਾਈ ਹੈ, ਕੋਮਲਤਾਈ ਹੈ ਤੇ ਲਾਲ ਲਾਲ ਨਜ਼ਰ ਆਉਂਦਾ, ਏਦਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨ ਕਮਲ ਦੇ ਫੁੱਲ ਵਾਂਗੂ ਕੋਮਲ ਵੀ ਨੇ ਤੇ ਕਮਲਾਂ ਦੀ ਲਾਲੀ ਵਰਗੀ ਉਹਨਾਂ ਦੇ ਚਰਨਾਂ ਵਿੱਚ ਲਾਲੀ ਹੈ।
ਰਾਜਤ ਮਰਾਲ ਰਾਜ ਸੰਤਨ ਸਮਾਜ ਪਾਸ।
ਜਿਵੇਂ ਤਾਲ ਦੇ ਕੋਲ ਹੰਸ ਬਿਰਾਜਦੇ ਨੇ, ਏਦਾਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਪਾਸ ਗੁਰੂ ਕੇ ਸਿੱਖ ਸੰਤ ਉਹ ਸੋਭਦੇ ਹਨ। ਮਹਾਰਾਜ ਜੀ ਦੇ ਚਰਨਾਂ ਵਿੱਚ ਉਹ ਸੱਜ ਕੇ ਬੈਠਦੇ ਨੇ ਨੇੜੇ।
ਪਾਸ ਹੈ ਪਰਾਗ ਦਿਨ ਰਹਿਣ ਮੈਂ ਸੁਹਾਨੀਏ।
ਜਿਵੇਂ ਕਮਲ ਦੇ ਫੁੱਲ ਤੋਂ ਪਰਾਗ ਖਾਂਦੇ ਆ ਨਾ ਭੌਰੇ, ਏਦਾਂ ਸਤਿਗੁਰਾਂ ਦੇ ਚਰਨਾਂ ਦੀ ਜਿਹੜੀ ਧੂੜੀ ਹੈ ਉਹਨੂੰ ਪਰਾਗ ਜਾਣ ਕੇ ਗੁਰਸਿੱਖ ਭੌਰੇ ਬਣ ਕੇ ਉਸ ਧੂੜੀ ਨੂੰ ਮਾਣਦੇ ਹਨ।
ਸ਼ਿਲੀ ਮੁਖ ਸਿੱਖ ਮਨ ਸੌਰਭ ਆਨੰਦ ਹੇਤ।
ਏਦਾਂ ਕਹਿ ਲਈਏ ਕਿ ਸਤਿਗੁਰੂ ਜੀ ਦੇ ਚਰਨ ਕਮਲ ਨੇ ਤੇ ਗੁਰਸਿੱਖ ਸਿਲੀ ਮੁਖ ਭੌਰੇ ਨੇ। ਗੁਰਸਿੱਖ ਭੌਰਿਆਂ ਦੇ ਸਮਾਨ ਨੇ ਤੇ ਭੌਰੇ ਬਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਹਨ।
ਛੋਰਤ ਨ ਆਸ ਪਾਸ ਸਦਾ ਸੋ ਪ੍ਰਮਾਨੀਏ।
ਜਿਵੇਂ ਕਮਲ ਦੇ ਫੁੱਲ ਦਾ ਖਹਿੜਾ ਨਹੀਂ ਨਾ ਛੱਡਦਾ ਭੌਰਾ, ਆਲੇ ਦੁਆਲੇ ਸਾਰਾ ਦਿਨ ਭਰਮੀ ਜਾਂਦਾ, ਰਾਤ ਨੂੰ ਵੀ ਨੇੜੇ ਰਹਿੰਦਾ। ਕਹਿੰਦੇ ਇਸੇ ਤਰ੍ਹਾਂ ਗੁਰਸਿੱਖ ਰੂਪੀ ਭਵਰੇ ਮਹਾਰਾਜ ਗੁਰੂ ਕਲਗੀਧਰ ਦੇ ਚਰਨਾਂ ਕਮਲਾਂ ਨੂੰ ਛੱਡ ਕੇ ਸੱਜੇ ਖੱਬੇ ਨਹੀਂ ਜਾਂਦੇ, ਸਾਹਿਬ ਦੇ ਚਰਨਾਂ ਵਿੱਚ ਹੀ ਰਹਿੰਦੇ ਹਨ।
ਉਦਕ ਕਰਮ ਛੁਏ ਸਕੈ ਨਾ ਭਰਮ ਮਲ।
ਕਹਿੰਦੇ ਸੰਸਾਰ ਦੇ ਜਿਤਨੇ ਵੀ ਪਾਪ ਕਰਮ, ਜਿਵੇਂ ਕਮਲ ਦੇ ਫੁੱਲ ਨੂੰ ਪਾਣੀ ਨਹੀਂ ਨਾ ਛੂੰਹਦਾ, ਏਦਾਂ ਸਤਿਗੁਰੂ ਕਲਗੀਧਰ ਦੇ ਚਰਨ ਕਮਲਾਂ ਨੂੰ ਸੰਸਾਰ ਦੇ ਜਿਤਨੇ ਪਾਪ ਕਰਮ ਮਲ ਆਦਿਕ ਨੇ ਉਹ ਛੋਹ ਨਹੀਂ ਸਕਦੇ, ਭਰਮ ਦੀ ਮੈਲ ਨਹੀਂ ਉਹਨਾਂ ਨੂੰ ਲੱਗਦੀ।
ਐਸੋ ਸ਼੍ਰੀ ਗੋਬਿੰਦ ਸਿੰਘ ਪਦ ਕੰਜ ਜਾਨੀਏ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਐਸੇ ਨੇ ਸੋਹਣੇ ਚਰਨ ਕਮਲ, ਐਸੇ ਨੇ ਸੁੰਦਰ ਚਰਨ ਕਮਲ।
ਸਵਈਆ ਗੋਬਿੰਦ ਸਿੰਘ ਗੁਰੂ ਗਤ ਦਾਇਕ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਮੁਕਤੀ ਦਾਤੇ ਹਨ, ਮੁਕਤੀਆਂ ਦਾ ਦਾਨ ਦੇ ਕੇ ਨਿਵਾਜਦੇ ਹਨ। ਇੱਕ ਮੁਕਤੀ ਨਹੀਂ, ਬੇਅੰਤ ਮੁਕਤੀਆਂ ਦੇ ਮਾਲਕ ਜਗਤ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹਨ।
ਆਨ ਕੀ ਆਸ ਨਹੀਂ ਮਨ ਰਾਈ।
ਕਲਗੀਧਰ ਪਾਤਸ਼ਾਹ ਤੋਂ ਬਿਨਾਂ ਮੇਰੇ ਮਨ 'ਚ ਹੋਰ ਕਿਸੇ ਦੀ ਕੋਈ ਆਸ ਨਹੀਂ ਹੈ। ਮਹਾਂ ਕਵੀ ਭਾਈ ਸੰਤੋਖ ਸਿੰਘ ਜੀ ਕਲਗੀਧਰ ਨਾਲ ਇੰਨਾ ਪਿਆਰ ਕਰਦੇ ਹਨ, ਇਤਨੀ ਪ੍ਰੀਤ ਕਰਦੇ ਹਨ। ਇੱਥੇ ਕੋਈ ਇਹ ਨਹੀਂ ਕਹਿ ਸਕਦੇ ਕਿ ਆਪਾਂ ਉਹ 10 ਪਾਤਸ਼ਾਹੀਆਂ 'ਚ ਫਰਕ ਸਮਝਦੇ ਆ, ਪਰ ਦਸਵੇਂ ਪਾਤਸ਼ਾਹ ਦੇ ਚਰਨਾਂ ਨਾਲ ਪ੍ਰੀਤ ਇੰਨੀ ਕਰਦੇ ਕਿ ਉਹਨਾਂ ਦੇ ਜਦੋਂ ਮੰਗਲ ਕਰਨ ਲੱਗੇ ਤੇ 3-4 ਛੰਦ ਕਲਗੀਧਰ ਦੀ ਉਪਮਾ ਚ ਉਚਾਰੇ। ਬਾਕੀ ਗੁਰੂ ਸਾਹਿਬਾਨਾਂ ਦੀ ਉਪਮਾ ਚ 2-2 ਛੰਦ ਦੋਹਰਾ ਤੇ ਸਵਈਆ ਕਬਿਤ ਕਿਹਾ, ਤੇ ਕਲਗੀਧਰ ਦੀ ਸਿਫਤ ਚ 4 ਸਵਈਏ ਉਹ ਉਪਮਾ ਵਿੱਚ ਕਹੇ। ਜਿਵੇਂ ਭੱਟਾਂ ਨੇ ਉਪਮਾ ਕੀਤੀ, ਬਾਕੀ ਗੁਰੂ ਸਾਹਿਬਾਨਾਂ ਦੇ ਵੀ ਕੀਤੀ, ਪਰ ਚੌਥੇ ਪਾਤਸ਼ਾਹ ਦੀ ਵਧੇਰੇ ਕੀਤੀ। ਮਹਾਂ ਕਵੀ ਜੀ ਕਲਗੀਧਰ ਨਾਲ ਕਿੰਨਾ ਪਿਆਰ ਕਰਦੇ, ਕਹਿੰਦੇ ਸਤਿਗੁਰੂ ਜੀ ਮੁਕਤੀ ਦਾਤੇ ਆਨ ਕੀ ਆਸ ਨਹੀਂ ਮਨ ਰਾਈ। ਕਲਗੀਧਰ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਬਿਨਾਂ ਮੇਰੇ ਮਨ ਵਿੱਚ ਕਿਸੇ ਹੋਰ ਦੀ ਆਸ ਨਹੀਂ ਹੈ।
ਚਾਤ੍ਰਿਕ ਚੀਤ ਮੁਹੂਰ ਮੁਹੂਰਟ।
ਕਹਿੰਦੇ ਜਿਵੇਂ ਬਬੀਹਾ ਬੋਲਦਾ ਨਾ, ਪ੍ਰਿਓ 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 ਪ੍ਰਿਓ, ਕਦੋਂ ਤੱਕ ਬੋਲਦਾ? ਜਦੋਂ ਤੱਕ ਉਹਦੇ ਮੂੰਹ 'ਚ ਸਵਾਂਤੀ ਬੂੰਦ ਨਹੀਂ ਪੈ ਜਾਂਦੀ। ਕਹਿੰਦੇ ਇਸੇ ਤਰ੍ਹਾਂ ਮੈਂ ਵੀ ਉਸ ਬਬੀਹੇ ਵਾਂਗੂ ਰਟਦਾ ਹਾਂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਉਦੋਂ ਤੱਕ ਰਟਦਾ ਰਹਾਂਗਾ। ਕਦੋਂ ਤੱਕ ਦੱਸਦੇ ਨੇ?
ਸਵਾਂਤ ਦੀਦਾਰ ਕਬੈ ਇਹ ਪਾਈ।
ਜਦੋਂ ਤੱਕ ਸਵਾਂਤੀ ਬੂੰਦ ਦੇ ਰੂਪ ਵਿੱਚ ਕਲਗੀਧਰ ਦੇ ਪ੍ਰਤੱਖ ਦਰਸ਼ਨ ਮੈਨੂੰ ਪ੍ਰਾਪਤ ਨਹੀਂ ਹੋ ਜਾਂਦੇ, ਜਦੋਂ ਤੱਕ ਮੈਨੂੰ ਸਾਹਿਬੇ ਕਮਾਲ ਦੇ ਦੀਦਾਰ ਨਹੀਂ ਹੋ ਜਾਂਦੇ, ਉਦੋਂ ਤੱਕ ਮੈਂ ਬਬੀਹੇ ਵਾਂਗੂ ਰਟਦਾ ਰਹਾਂਗਾ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਇਹ ਉਦੋਂ ਤੱਕ ਕਹਿੰਦਾ ਰਹਾਂਗਾ ਜਦੋਂ ਤੱਕ ਮੈਨੂੰ ਮੇਰੇ ਸਾਹਿਬ ਦੇ ਦਰਸ਼ਨਾਂ ਦੀ ਸਵਾਂਤ ਬੂੰਦ ਪ੍ਰਾਪਤ ਨਹੀਂ ਹੋ ਜਾਂਦੀ।
ਜੀਉ ਪਤੰਗ ਸਨੇਹ ਕੀ ਡੋਰ।
ਕਹਿੰਦੇ ਮੇਰਾ ਜੀੜਾ ਪਤੰਗ ਹੈ ਔਰ ਗੁਰੂ ਕਲਗੀਧਰ ਦੇ ਪ੍ਰੇਮ ਦੀ ਡੋਰ ਨਾਲ ਬੱਧਾ ਹੋਇਆ ਹੈ।
ਬੰਧਾ ਡਗ ਡੋਲ ਸੋਲੇ ਹੋ ਮਿਲਾਈ।
ਬੰਨਿਆ ਹੋਇਆ ਡਾਵਾਂ ਡੋਲ, ਜਿਵੇਂ ਪਤੰਗ ਨਹੀਂ ਏਦਾਂ ਡਾਵਾਂ ਡੋਲ ਹੁੰਦੀ ਫਿਰਦੀ, ਤੁਹਾਡੇ ਪ੍ਰੇਮ ਦੀ ਡੋਰ ਨਾਲ ਬੱਧਾ ਏਦਾਂ ਡਾਵਾਂ ਡੋਲ ਹੋਇਆ ਫਿਰਦਾ। ਹੇ ਮੇਰੇ ਸਾਹਿਬ, ਹੇ ਬਾਜਾਂ ਵਾਲੇ, ਹੇ ਤਾਜਾਂ ਵਾਲੇ, ਸਰਬੰਸਦਾਨੀ ਸਤਿਗੁਰੂ ਜੀ, ਕਿਰਪਾ ਕਰੋ ਹੁਣ ਤਾਂ ਮੈਨੂੰ ਆਪਣੇ ਨਾਲ ਮੇਲ ਲਵੋ, ਹੁਣ ਤਾਂ ਆਪਣੇ ਨਾਲ ਮੇਲ ਕੇ ਅਭੇਦ ਕਰ ਲਵੋ।
ਸਿੰਧ ਹੁਤਾਸਨ ਹੈ ਭਵ ਕੀ ਗਤ।
ਮਹਾਰਾਜ, ਇਹ ਸੰਸਾਰ ਅੱਗ ਦਾ ਸਮੁੰਦਰ ਹੈ, ਇਹਦੇ ਵਿੱਚ ਪ੍ਰਬਲ ਅੱਗ ਬਲ ਰਹੀ ਹੈ, ਸੜ ਰਹੇ ਹਾਂ, ਇਸ ਅਗਨੀ ਵਿੱਚ ਭੁੱਜ ਰਹੇ ਹਾਂ। ਕਿਤੇ ਕਾਮ ਦੀ ਅੱਗ ਹੈ, ਕਿਤੇ ਕ੍ਰੋਧ ਦੀ, ਇਹ ਵਿਸ਼ਿਆਂ ਵਿਕਾਰਾਂ ਦੀ ਅੱਗ ਸਾਨੂੰ ਸਾੜ ਰਹੀ ਹੈ, ਜਲਾ ਰਹੀ ਹੈ। ਮੇਰੇ ਸਤਿਗੁਰੂ ਕਲਗੀਧਰ ਜੀ,
ਮੋਹਿ ਮਾਇਆ ਕਰ ਲੇਹੋ ਬਚਾਈ।
ਮੇਰੇ ਤੇ ਤਰਸ ਕਰੋ ਮੇਰੇ ਸਾਹਿਬ ਜੀ, ਇਸ ਅੱਗ ਦੇ ਸਾਗਰ ਚੋਂ, ਇਸ ਅੱਗ ਦੇ ਬਲਦੇ ਭਵ ਸਾਗਰ ਵਿੱਚੋਂ ਮੇਰੀ ਬਾਂਹ ਫੜ ਕੇ ਖਿੱਚ ਕੇ ਇਸ ਅੱਗ ਦੇ ਸਮੁੰਦਰ ਚੋਂ ਮੈਨੂੰ ਬਾਹਰ ਕੱਢ ਲਵੋ, ਬਚਾ ਲਓ ਮਹਾਰਾਜ, ਇਸ ਅਗਨੀ ਦੇ ਕੁੰਡ ਤੋਂ ਦਇਆ ਕਰਕੇ ਬਚਾ ਲਵੋ, ਰੱਖ ਲਵੋ।
ਕਬਿਤ ਦੋ ਕਰ ਬੰਦ ਕਰ ਬੰਦਤ ਗੋਬਿੰਦ ਸਿੰਘ।
ਦੋਵੇਂ ਹੱਥ ਜੋੜ ਕੇ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਨੂੰ ਬੰਦਨਾ ਕਰਦਾ ਹਾਂ,
ਦੇਤ ਹੈ ਆਨੰਦ ਸੁਖ ਕੰਦ ਅਗ ਮੰਦ ਹੀ।
ਜੋ ਆਨੰਦ ਬਖਸ਼ਦੇ ਨੇ, ਸੁੱਖ ਦਾ ਮੂਲ ਨੇ ਔਰ ਪਾਪਾਂ ਦਾ ਨਾਸ ਕਰਦੇ ਹਨ।
ਸਿਆਲ ਤੇ ਮਿਰਗਿੰਦ ਪਟ ਬੀਜਨੇ ਦਿਲਿੰਦ ਕਰੇ।
ਆਹ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ ਕਲਗੀਧਰ ਨੇ, ਪੱਟ ਬੀਜਣੇ ਟਟਹਿਣਿਆਂ ਤੋਂ ਸੂਰਜ ਬਣਾ ਦਿੱਤਾ ਹੈ। ਕਿੱਥੇ ਪੱਟ ਬੀਜਣਾ ਟਟਹਿਣਾ ਤੇ ਕਿੱਥੇ ਸੂਰਜ। ਕਹਿੰਦੇ ਜਿਨ੍ਹਾਂ ਗਿੱਦੜਾਂ ਤੋਂ ਮਿਰਗਿੰਦ ਸ਼ੇਰ ਬਣਾ ਦਿੱਤਾ ਹੈ, ਪੱਟ ਬੀਜਣੇ ਦਨਿੰਦ ਕਰੇ, ਪੱਟ ਬੀਜਣਿਆਂ ਨੂੰ ਸੂਰਜ ਬਣਾ ਦਿੱਤਾ ਹੈ।
ਕੀਟ ਤੇ ਗਜਿੰਦ ਪੰਥ ਦਇਓ ਗਤ ਵੰਦ ਹੀ।
ਕੀੜੀਆਂ ਤੋਂ ਹਾਥੀ ਬਣਾ ਦਿੱਤਾ ਹੈ। ਕਹਿੰਦੇ ਇਹੋ ਜਿਹਾ ਪੰਥ ਬਖਸ਼ਿਆ ਸਾਨੂੰ ਸਤਿਗੁਰਾਂ ਨੇ, ਜਿਹੜਾ ਗਤਵੰਦ ਮੁਕਤੀ ਦੇਣ ਵਾਲਾ ਪੰਥ ਹੈ, ਉਹ ਪੰਥ ਗੁਰੂ ਕਲਗੀਧਰ ਨੇ ਸਾਨੂੰ ਬਖਸ਼ਿਆ ਹੈ।
ਮਸ਼ਕਾ ਖਗਿੰਦ ਜਿਨ ਕਾਕ ਤੇ ਮਰਾਲ ਬ੍ਰਿੰਦ।
ਆਹਾ, ਕਹਿੰਦੇ ਮੱਛਰ ਨੂੰ ਗਰੜ ਬਣਾ ਦਿੱਤਾ ਕਲਗੀਧਰ ਨੇ, ਮੱਛਰਾਂ ਨੂੰ ਗਰੜ, ਜਿਨ੍ਹਾਂ ਨੂੰ ਮੱਛਰਾਂ ਵਾਂਗੂ ਮਸਲ ਦਿੰਦੇ ਸੀ, ਕਹਿੰਦੇ ਮੱਛਰਾਂ ਨੂੰ ਗਰੜ ਬਣਾ ਦਿੱਤਾ। ਜਿਵੇਂ ਪਾਤਸ਼ਾਹ ਦੇ ਬਚਨ ਨੇ ਨਾ, ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹਿ। ਕਹਿੰਦੇ ਮੱਛਰਾਂ ਨੂੰ ਇੰਨੀ ਤਾਕਤ ਦੇ ਦਿੱਤੀ ਵੀ ਉਹ ਪਹਾੜਾਂ ਨੂੰ ਤੋੜ ਕੇ ਚਕਨਾ ਚੂਰ ਕਰ ਦੇਣ।
ਖਗਿੰਦ ਬਣਾ ਦਿੱਤਾ। ਖਗਿੰਦ ਗਰੁੜ ਕਹਿੰਦੇ ਆ। ਜਿਨ ਕਾਕ ਤੇ ਮਰਾਲ ਬਰਿੰਦ, ਕਾਵਾਂ ਤੋਂ ਹੰਸ ਬਣਾ ਦਿੱਤਾ ਹੈ, ਕਾਗੋ ਹੰਸ ਕਰ ਦਿੱਤਾ ਹੈ। ਇਹੋ ਜਿਹੇ ਨੇ ਕਲਗੀਧਰ ਜੀ।
ਰੰਕ ਜੇ ਨਰਿੰਦ ਕਰੇ ਬੰਦਤ ਮੁਕੰਦ ਹੀ।
ਜਿਹੜੇ ਭਿਖਾਰੀ ਸੀ ਉਹਨਾਂ ਭਿਖਾਰੀਆਂ ਨੂੰ ਰਾਜੇ ਬਣਾ ਦਿੱਤਾ ਸਤਿਗੁਰਾਂ ਨੇ। ਨਰਿੰਦ ਕਰੇ ਭਿਖਾਰੀਆਂ ਨੂੰ ਨਰਿੰਦ ਰਾਜੇ ਬਣਾ ਦਿੱਤਾ। ਆਖਿਆ ਇਨ ਗਰੀਬ ਸਿੱਖਨ ਕੋ ਦਹਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਕਹਿੰਦੇ ਗਰੀਬਾਂ ਤੋਂ ਰੰਕਾਂ ਤੋਂ ਰਾਜੇ ਬਣਾ ਦਿੱਤਾ। ਮੱਥਾ ਟੇਕੀਏ ਕਲਗੀਧਰ ਦੇ ਚਰਨਾਂ 'ਚ ਤੇ ਮੱਥਾ ਟੇਕਦਿਆਂ ਹੀ ਮੁਕਤੀ ਦੇ ਦਿੰਦੇ ਨੇ।
ਸਤਿ ਸ੍ਰੀ ਅਕਾਲ।
ਬੰਦਤ ਮੁਕੰਦ ਹੀ, ਬੰਦਨ ਕਰਦਿਆਂ ਨਮਸਕਾਰ ਕਰਦਿਆਂ ਹੀ ਮੁਕਤੀ ਮਿਲ ਜਾਂਦੀ ਹੈ।
ਸੁੰਦਰ ਮੁਖਾਰ ਬਿੰਦ ਸੋਹਤ ਸੰਤੋਖ ਸਿੰਘ।
ਆਹਾ, ਮਹਾਂ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਬੜਾ ਸੋਹਣਾ ਮੁਖਾਰ ਬਿੰਦ ਹੈ ਕਲਗੀਧਰ ਦਾ, ਬੜਾ ਸੁੰਦਰ ਸੋਭਾ ਪਾ ਰਿਹਾ ਹੈ। ਸਾਹਿਬੇ ਕਮਾਲ ਜੀ ਦਾ ਸੁੰਦਰ ਚਿਹਰਾ, ਅਤੀ ਸੁੰਦਰ ਅਤੀ ਸੁੰਦਰ, ਕੀ ਉਪਮਾ ਦਈਏ।
ਹੀਨ ਜੇ ਕਲੰਕ ਤੋ ਸਮਾਨ ਹੋਤ ਚੰਦ ਹੀ।
ਕਹਿੰਦੇ ਜੇ ਚੰਦਰਮਾ ਕਲੰਕੀ ਨਾ ਹੁੰਦਾ ਤੇ ਕਹਿ ਸਕਦੇ ਸੀ ਵੀ ਸਤਿਗੁਰੂ ਜੀ ਚੰਨ ਵਰਗੇ ਸੋਹਣੇ ਨੇ, ਪਰ ਉਹ ਏਦਾਂ ਵੀ ਨਹੀਂ ਕਹਿ ਸਕਦੇ ਕਿਉਂਕਿ ਚੰਨ ਕਲੰਕੀ ਹੈ। ਕਹਿੰਦੇ ਜੇ ਚੰਨ ਨਿਸ਼ਕਲੰਕ ਹੁੰਦਾ ਨਾ ਤੇ ਮਹਾਂ ਕਵੀ ਜੀ ਕਹਿੰਦੇ ਮੈਂ ਕਹਿ ਸਕਦਾ ਸੀ ਕਿ ਕਲਗੀਧਰ ਜੀ ਦਾ ਸਵਰੂਪ ਚੰਨ ਵਰਗਾ ਹੈ, ਪਰ ਕੀ ਕਵਾਂ ਚੰਨ ਵੀ ਤਾਂ ਕਲੰਕੀ ਹੈ। ਹਾਂਜੀ
ਕਬਿਤ ਤੋ ਸੋ ਨਹੀਂ ਦਾਤਾ ਕੋ ਮੋ ਸੋ ਨਾ ਭਿਖਾਰੀ ਦੀਨ।
ਮਹਾਰਾਜ, ਤੁਹਾਡੇ ਵਰਗਾ ਦਾਤਾ ਨਹੀਂ, ਮੇਰੇ ਵਰਗਾ ਭਿਖਾਰੀ ਨਹੀਂ। ਭਾਈ ਸੰਤੋਖ ਸਿੰਘ ਜੀ ਨੇ ਇਹ ਦੋ ਵਾਰੀ ਇੱਥੇ ਨਾਨਕ ਪ੍ਰਕਾਸ਼ ਵਿੱਚ ਵੀ ਵਰਤਿਆ, ਜਦੋਂ ਗੁਰਪ੍ਰਤਾਪ ਦੀ ਸਮਾਪਤੀ ਹੁੰਦੀ ਉੱਥੇ ਵੀ ਇਹ ਛੰਦ ਵਰਤਿਆ। ਇਨ ਬਿਨ ਏਦਾਂ ਦਾ ਮਿਲਦਾ ਜੁਲਦਾ ਛੰਦ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਲਿਖਿਆ ਹੈ। ਉੱਥੋਂ ਭਾਈ ਸੰਤੋਖ ਸਿੰਘ ਜੀ ਨੇ ਸੇਧ ਲਈ ਹੈ। ਮਹਾਰਾਜ ਤੋਸੋ ਨਹੀਂ ਦਾਤਾ ਕੋ ਮੋਸੋ ਨਾ ਭਿਖਾਰੀ ਦੀਨ। ਤੇਰੇ ਵਰਗਾ ਦਾਤਾ ਕੋਈ ਨਹੀਂ, ਮੇਰੇ ਵਰਗਾ ਗਰੀਬੜਾ ਨਿਮਾਣਾ ਭਿਖਾਰੀ ਕੋਈ ਨਹੀਂ ਮਹਾਰਾਜ। ਹਾਂਜੀ,
ਤੋ ਸੋ ਨਾ ਦਇਆਲ ਦੁਖੀ ਮੋ ਸੋ ਨਾ ਅਲਾਈਏ।
ਤੇਰੇ ਵਰਗਾ ਦਿਆਲੂ ਕੋਈ ਨਹੀਂ ਤੇ ਮੇਰੇ ਵਰਗਾ ਦੁਖੀ ਨਹੀਂ ਕਿਹਾ ਜਾ ਸਕਦਾ। ਤੁਸੀਂ ਦੁਖੀਆਂ ਤੇ ਦਇਆ ਕਰਦੇ ਹੋ, ਮੇਰੇ ਵਰਗਾ ਦੁਖੀ ਕੋਈ ਨਹੀਂ, ਤੁਹਾਡੇ ਵਰਗਾ ਦਿਆਲੂ ਕੋਈ ਨਹੀਂ।
ਮੋ ਸੋ ਨਹੀਂ ਕ੍ਰਿਤ ਘਨ ਤੋ ਸੋ ਉਪਕਾਰੀ ਨਾਹੇ।
ਮੇਰੇ ਵਰਗਾ ਕਿਰਤ ਘਣ ਕੋਈ ਨਹੀਂ। ਕਿਰਤ ਘਣ ਤੇਰੀ ਕੀਤੀ ਨੂੰ ਮੈਂ ਜਾਣਦਾ ਹੀ ਨਹੀਂ ਹਾਂ।
ਪਰ ਮਹਾਰਾਜ ਤੁਸੀਂ ਕ੍ਰਿਤ ਘਣਾ ਤੇ ਵੀ ਉਪਕਾਰ ਕਰਦੇ ਹੋ, ਤੁਹਾਡੇ ਵਰਗਾ ਪਰਉਪਕਾਰੀ ਕੋਈ ਨਹੀਂ। ਮੇਰੇ ਵਰਗਾ ਕ੍ਰਿਤਘਣ ਕੋਈ ਨਹੀਂ ਤੇ ਤੁਹਾਡੇ ਵਰਗਾ ਉਪਕਾਰੀ ਨਹੀਂ।
ਮੋਸੋ ਨਾ ਅਨਾਥ ਨਾਥ ਤੋ ਸੋ ਨਾ ਬਤਾਈਏ।
ਮੇਰੇ ਵਰਗਾ ਅਨਾਥ ਕੋਈ ਨਹੀਂ ਤੇ ਤੁਹਾਡੇ ਵਰਗਾ ਅਨਾਥਾਂ ਦਾ ਨਾਥ ਕੋਈ ਨਹੀਂ। ਮੈਂ ਅਨਾਥ ਹਾਂ ਔਰ ਤੁਸੀਂ ਨਾਥ ਹੋ। ਮੇਰੇ ਵਰਗਾ ਅਨਾਥ ਕੋਈ ਨਹੀਂ ਤੇ ਤੁਹਾਡੇ ਵਰਗਾ ਕੋਈ ਨਾਥ ਨਹੀਂ ਦੱਸਿਆ ਜਾਂਦਾ।
ਔਗੁਣੀ ਨਾ ਮੋਸੋ ਕੋ ਗੁਣਵਾਨ ਤੋ ਸੋ ਨਹੀਂ।
ਮੇਰੇ ਵਰਗਾ ਕੋਈ ਔਗਣੀ ਨਹੀਂ ਹੈ ਔਰ ਤੁਹਾਡੇ ਵਰਗਾ ਗੁਣਵਾਨ ਕੋਈ ਨਹੀਂ ਹੈ। ਹਾਂਜੀ।
ਜਪ ਤਪ ਬ੍ਰਤ ਸੋ ਮੈਂ ਏਕ ਨਹਿ ਪਾਈਏ।
ਮੇਰੇ ਵਿੱਚ ਨਾ ਕੋਈ ਜਪ ਹੈ, ਨਾ ਕੋਈ ਤਪ ਹੈ, ਨਾ ਕੋਈ ਵਰਤ ਹੈ। ਇੱਕ ਵੀ ਜਿਹੜੇ ਉੱਪਰ ਦੱਸੇ ਨੇ ਇਹਨਾਂ ਵਿੱਚੋਂ ਇੱਕ ਵੀ ਨਹੀਂ ਮੇਰੇ 'ਚ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਮਹਾਰਾਜ ਮੇਰੇ 'ਚ ਕੋਈ ਜਪ ਤਪ ਨਹੀਂ, ਮੇਰੇ 'ਚ ਕੋਈ ਵਰਤ ਨਹੀਂ, ਕੋਈ ਕਰਮ ਨਹੀਂ, ਮੇਰੀ ਕੋਈ ਸੰਜਮ ਮਰਿਆਦਾ ਨਹੀਂ।
ਸ਼ਰਮਾ।
ਮਹਾਰਾਜ ਇੱਕ ਵੀ ਮੇਰੇ 'ਚ ਕੋਈ ਗੁਣ ਨਹੀਂ।
ਕਵ ਆਇਓ ਹੈ ਸ਼ਰਨ ਗਹੇ ਧਾਏ ਕੈ ਚਰਨ।
ਕਵੀ ਜੀ ਕਹਿੰਦੇ ਮੈਂ ਤੁਹਾਡੀ ਸ਼ਰਨ ਆਇਆ ਹਾਂ ਔਰ ਭੱਜ ਕੇ ਤੁਹਾਡੇ ਚਰਨ ਫੜ ਲਏ, ਭੱਜ ਕੇ ਦੌੜ ਕੇ ਆਇਆ ਔਰ ਭੱਜ ਕੇ ਚਰਨ ਫੜ ਲਏ ਨੇ ਤੁਹਾਡੀ ਸ਼ਰਨ ਆ ਕੇ।
ਗੁਰੂ ਤਾਰਨ ਤਰਨ ਨਿਜ ਹੱਥ ਦੇ ਬਚਾਈਏ।
ਹੇ ਗੁਰੂ ਸਾਹਿਬ ਤੁਸੀਂ ਤਾਰਨਹਾਰ ਹੋ ਜਹਾਜ਼ ਵਾਂਗੂ, ਕਿਰਪਾ ਕਰੋ ਮੈਨੂੰ ਆਪਣਾ ਹੱਥ ਦੇ ਕੇ ਬਚਾ ਲਓ ਗਰੀਬ ਨਵਾਜ, ਆਪਣਾ ਹੱਥ ਦੇ ਕੇ ਮੈਨੂੰ ਰੱਖ ਲਓ।
ਅਕਾਲ।
ਹਾਂਜੀ।
ਕਬਿਤ ਅੰਤਕ ਕੀ ਪਾਸਿਨ ਬਚਾਏ ਨਿਜ ਦਾਸਨ ਕੋ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਜੰਮਾਂ ਦੀ ਫਾਹੀ ਤੋਂ ਆਪਣੇ ਦਾਸਾਂ ਨੂੰ ਬਚਾ ਲੈਂਦੇ ਨੇ।
ਹਾਥ ਮੈਂ ਸਰਾਸਨ ਅਰੂੜਤ ਤੁਰੰਗ ਕੇ।
ਹੱਥ 'ਚ ਧਨੁਖ ਫੜ ਕੇ, ਸਰਾਸਨ ਪਕੜ ਕੇ ਘੋੜੇ ਤੇ ਸਵਾਰ ਨਿਕਲ, ਘੋੜੇ ਤੇ ਬੈਠਿਆਂ ਦੇ ਦਰਸ਼ਨ ਕਰਾਉਂਦੇ ਭਾਈ ਸਾਹਿਬ। ਕਹਿੰਦੇ ਐਸੇ ਦਰਸ਼ਨ ਨੇ ਜਿਹੜੇ ਜੰਮਾਂ ਦੀ ਫਾਹੀ ਤੋਂ ਛੁਡਾ ਲੈਂਦੇ ਆਪਣੇ ਦਾਸਾਂ ਨੂੰ। ਹੱਥ 'ਚ ਧਨੁਖ ਫੜਿਆ ਤੇ ਘੋੜੇ ਤੇ, ਨੀਲੇ ਘੋੜੇ ਤੇ ਬਾਜਾਂ ਵਾਲੇ ਸਾਹਿਬ ਸਵਾਰ ਹਨ।
ਕਮਲ ਬਿਸਾਲ ਦਲ ਲੋਚਨ ਦਇਆਲ ਕਲ।
ਕਮਲ ਵਰਗੇ ਸੁੰਦਰ ਪੰਖੜੀਆਂ ਜੈਸੀਆਂ ਉੱਪਰਲੀਆਂ ਮਹਾਰਾਜ ਜੀ ਦੀਆਂ ਪਲਕਾਂ ਹਨ ਔਰ ਨੇਤਰ ਬੜੇ ਸੁੰਦਰ ਦਿਆਲ ਦਇਆ ਨਾਲ ਭਰੇ ਹੋਏ, ਕਲੀ ਕਾਲ ਦੇ ਪਾਪਾਂ ਨੂੰ ਨਿਵਾਰਨ ਵਾਲੇ ਨੇ।
ਲੋਕਨ ਬਿਲੋਕ ਕੈ ਅਸ਼ੋਕ ਕਰੇ ਸੰਗ ਕੇ।
ਕਲਯੁਗ ਦੇ ਲੋਕਾਂ ਨੂੰ ਇੱਕ ਥੋੜੇ ਜਿਹੀ ਨਿਗਾਹ ਕਰਕੇ ਵੇਖਦੇ ਆ, ਕਿਰਪਾ ਕਟਾਖ, ਤੇ ਤੱਕ ਕੇ ਹੀ ਉਹਨਾਂ ਨੂੰ ਸੁਖੀ ਕਰ ਦਿੰਦੇ ਹਨ।
ਸੋਚਨ ਵਿਮੋਚਨ ਕੋ ਪੋਚਨ ਸੰਕੋਚੇ ਜਗ।
ਜਿਹਦੇ ਵੱਲ ਵੇਖਦੇ ਉਹਦੀਆਂ ਸੋਚਾਂ ਦੂਰ ਕਰ ਲੈਂਦੇ ਆ। ਤੇ ਆਹ ਜਿਹੜੇ ਵਿਮੋਚਨ, ਵਿਮੋਚਨ ਦਾ ਪੋਚਨ ਦਾ ਮਤਲਬ ਹੁੰਦਾ ਹੈ ਆਹ ਜਿਹੜੇ ਮਾੜੇ ਭੈੜੇ ਭੱਦੇ ਮਲੇਛ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਵੈਰ ਰਚਦੇ ਸੀ, ਕਹਿੰਦੇ ਉਹਨਾਂ ਨੂੰ ਸੰਕੋਚ ਲੈਂਦੇ, ਭਾਵ ਉਹਨਾਂ ਨੂੰ ਤਾੜ ਦਿੰਦੇ ਮਹਾਰਾਜ ਜੀ ਦੇ ਨੇਤਰ। ਹਾਂਜੀ।
ਨਇਓ ਪੰਥ ਧਾਰੀ ਬਲਿਹਾਰੀ ਅੰਗ ਅੰਗ ਕੇ।
ਇਹ ਨਵੇਂ ਪੰਥ ਚਲਾਉਣ ਵਾਲੇ, ਨਵੇਂ ਪੰਥ ਨੂੰ ਧਾਰਨ ਕਰਨ ਵਾਲੇ ਗੁਰੂ ਕਲਗੀਧਰ ਜੀ, ਮੈਂ ਤੁਹਾਡੇ ਅੰਗ ਅੰਗ ਤੋਂ ਬਲਿਹਾਰ ਜਾਵਾਂ।
ਪਾਗ ਜਿਗਾ ਸੰਗ ਖਚੇ ਮਾਣਿਕ ਸੁਰੰਗ ਰੰਗ।
ਜਿਨ੍ਹਾਂ ਦੀ ਪੱਗ 'ਚ ਸੋਹਣੀ ਜਗ੍ਹਾ ਹੈ, ਸੋਹਣੀ ਕਲਗੀ ਹੈ, ਉਹਦੇ ਵਿੱਚ ਕੀਮਤੀ ਮਾਣਕ ਤੇ ਲਾਲ ਖਚੇ ਹੋਏ ਨੇ।
ਵਾਰੋਂ ਮੈਂ ਉਮੰਗ ਮਨ ਕਲਗੀ ਉਤੰਗ ਕੇ।
ਉੱਚੀ ਕਲਗੀ ਵੇਖ ਕੇ ਮੇਰੇ ਸਾਹਿਬ ਦੇ ਸੀਸ ਉੱਤੇ ਮਹਾਂ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਮੈਂ ਆਪਣਾ ਜੀਅੜਾ ਵਾਰੇ ਵਾਰੇ ਕਰਦਾ। ਸਾਹਿਬ ਦੀ ਉੱਚੀ ਕਲਗੀ ਨੂੰ ਵੇਖ ਕੇ ਮੈਂ ਆਪਣਾ ਮਨ ਵਾਰੇ ਵਾਰੇ ਕਰਦਾ ਹਾਂ। ਮੈਂ ਬਲਿਹਾਰ ਜਾਂਦਾ ਹਾਂ ਕਲਗੀਆਂ ਵਾਲੇ ਦੀ ਕਲਗੀ ਤੋਂ, ਸਾਹਿਬ ਜੀ ਦੀ ਜਗ੍ਹਾ ਤੋਂ, ਸਾਹਿਬ ਜੀ ਦੇ ਸੋਹਣੇ ਸਰੂਪ ਤੋਂ, ਸਾਹਿਬਾਂ ਦੇ ਸੋਹਣਿਆਂ ਚਰਨਾਂ ਤੋਂ। ਵਾਰੇ ਜਾਈਏ, ਬਲਿਹਾਰ ਜਾਈਏ।